ਦੁਖਦਾਈ ਖਬਰ ਹੈ ਕਿ ਚਾਰੇ ਪਾਸੇ ਜਿੱਥੇ ਦੇਖੋ ਪਾਣੀ ਦੀ ਮਾਰ ਪਈ ਹੋਈ ਹੈ। ਬਰਸਾਤ ਦਿਨੋਂ ਦਿਨ ਹੁੰਦੀ ਜਾ ਰਹੀ ਹੈ। ਨਾ ਦਿਨ ਦੇਖਦੀ, ਨਾ ਰਾਤ ਦੇਖਦੀ, ਨਾ ਦੁਪਹਿਰ ਦੇਖਦੀ, ਨਾ ਸ਼ਾਮ ਦੇਖਦੀ। ਮੀਂਹ ਦਾ ਦਿਨੋਂ ਦਿਨ ਜ਼ੋਰ ਚੱਲਦਾ ਜਾ ਰਿਹਾ ਹੈ। ਕੋਈ ਐਸਾ ਦਿਨ ਨਹੀਂ ਹੈਗਾ ਜਿੱਥੇ ਮੀਂਹ ਨਾ ਪਿਆ ਹੋਵੇ। ਲਗਾਤਾਰ ਮੀਂਹ ਪੈਣ ਦੇ ਨਾਲ ਪੰਜਾਬ ਦੇ ਵਿੱਚ ਹੜ੍ਹ ਆ ਗਏ ਨੇ, ਜਿਸ ਨੇ ਪਿੰਡਾਂ ਦੇ ਪਿੰਡ ਤਬਾਹ ਕਰਤੇ, ਘਰ ਦੇ ਘਰ ਤਬਾਹ ਕਰਤੇ, ਆਲੀਸ਼ਾਨ ਕੋਠੀਆਂ ਤਬਾਹ ਕਰਤੀਆਂ, ਡੰਗਰ, ਪਸ਼ੂ, ਪੰਛੀ, ਬਹੁਤ ਨੁਕਸਾਨ ਹੋ ਗਿਆ ਲੋਕਾਂ ਦਾ ਪੰਜਾਬ ਦੇ ਵਿੱਚ, ਜੋ ਕਿ ਬਹੁਤ ਦੁਖਦਾਈ ਖਬਰ ਹੈ। ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ, ਪੂਰੇ ਭਾਰਤ ਦੇ ਲੋਕਾਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਕਿ ਐਸਾ ਫਲੱਡ ਨਾ ਆਵੇ। ਹੇ ਪਰਮਾਤਮਾ, ਜੇ ਸਾਥੋਂ ਕੁਝ ਗਲਤੀਆਂ ਹੁੰਦੀਆਂ ਨੇ ਤਾਂ ਅਸੀਂ ਤੇਥੋਂ ਮਾਫੀ ਮੰਗਦੇ ਹਾਂ। ਇਨਸਾਨ ਗਲਤੀਆਂ ਦਾ ਪੁਤਲਾ ਹੈ, ਇਨਸਾਨ ਤੋਂ ਗਲਤੀ ਹੋ ਜਾਂਦੀ ਹੈ, ਪਰ ਅਸੀਂ ਤੇਥੋਂ ਮਾਫੀ ਮੰਗਦੇ ਹਾਂ ਕਿ ਸਾਨੂੰ ਐਡੀ ਵੱਡੀ ਸਜ਼ਾ ਨਾ ਦੇ। ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ। ਮੈਂ ਕੋਈ ਇਹ ਰੀਲ, ਮੈਂ ਹੁਣ ਲਾਈਵ ਹੋਇਆ, ਕੋਈ ਵਿਊਜ਼ ਵਾਸਤੇ ਨਹੀਂ ਹੋਇਆ, ਕੋਈ ਲਾਈਕ ਵਾਸਤੇ ਨਹੀਂ ਹੋਇਆ, ਬਸ ਤੁਹਾਡੇ ਜ਼ਰੀਏ ਰੱਬ ਨੂੰ ਇੱਕ ਅਰਦਾਸ, ਸਿਰਫ ਅਰਦਾਸ ਲੈਣ ਵਾਸਤੇ ਹਾਜ਼ਰ ਹੋਇਆ ਕਿ ਰਲ ਮਿਲ ਕੇ ਅਰਦਾਸ ਕਰੀਏ। ਇਹ ਨਾ ਸੋਚੋ ਜਿਹੜੇ ਪੰਜਾਬ ਤੋਂ ਬਾਹਰ ਰਹਿੰਦੇ ਨੇ ਕਿ ਪੰਜਾਬ ਤੋਂ ਸਾਡਾ ਕੀ ਲੈਣਾ ਦੇਣਾ ਹੈ। ਜਿਵੇਂ ਸੈਂਟਰ ਗੌਰਮੈਂਟ ਦੇ ਮਿਨਿਸਟਰ ਨੇ, ਪ੍ਰਧਾਨ ਮੰਤਰੀ ਮੋਦੀ ਨੇ ਇੱਕ ਟਵੀਟ ਵੀ ਨਹੀਂ ਕੀਤਾ ਪੰਜਾਬ ਦੇ ਲਈ। ਕੀ ਪੰਜਾਬ ਭਾਰਤ ਦਾ ਹਿੱਸਾ ਨਹੀਂ ਹੈਗਾ? ਅਸੀਂ ਭਾਰਤ ਨੂੰ, ਆਪਣੇ ਦੇਸ਼ ਨੂੰ ਬਹੁਤ ਪਿਆਰ ਕਰਦੇ ਹਾਂ। ਸਾਡੇ ਜ਼ਿਹਨ ਦੇ ਵਿੱਚ ਸਾਡਾ ਭਾਰਤ ਹੈ, ਦਿਲ ਦੇ ਵਿੱਚ। ਅਸੀਂ ਖੁਸ਼ੀ ਮਨਾਉਂਦੇ ਹਾਂ ਜਦੋਂ ਭਾਰਤੀ ਟੀਮ ਜਿੱਤਦੀ ਹੈ। ਜਿਹੜੇ ਬਾਰਡਰਾਂ 'ਤੇ ਤੈਨਾਤ ਬੈਠੇ ਨੇ, ਭਾਰਤ ਦੇ ਬਾਰਡਰਾਂ 'ਤੇ ਤੈਨਾਤ ਬੈਠੇ ਨੇ, ਉਹ ਸਾਡੇ ਜਵਾਨਾਂ ਦੀ ਅਸੀਂ ਦੁਆ ਕਰਦੇ ਹਾਂ ਕਿ ਉਹਨਾਂ ਦਾ ਬਾਲ ਵਿੰਗਾ ਤੱਕ ਨਾ ਹੋਵੇ, ਪਰਮਾਤਮਾ ਉਹਨਾਂ ਦੇ ਮਿਹਰ ਭਰਿਆ ਹੱਥ ਰੱਖੇ। ਸਾਨੂੰ ਪਤਾ ਵਾ ਅੱਜ ਪੂਰੇ ਪੰਜਾਬ ਦੇ ਵਿੱਚ, ਹੋਰ ਸਟੇਟਾਂ ਵਿੱਚ ਵੀ ਕਹਿੰਦੇ ਪਾਣੀ ਦੀ ਤਬਾਹੀ ਮਚੀ ਹੋਈ ਹੈ, ਘਰ ਦੇ ਘਰ ਬਰਬਾਦ ਹੋ ਰਹੇ ਹਨ। ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਘਰ ਬੈਠੇ ਅਰਦਾਸ ਕਰੋ ਕਿ ਮੀਂਹ ਹਟ ਜਾਣ ਤੇ ਹੜ੍ਹਾਂ ਤੋਂ ਬਚਾਅ ਹੋ ਜੇ। ਮੈਂ ਕੋਈ ਕੁੜੀ ਨਹੀਂ ਹੈਗੀ। ਕਈ ਲੋਕ ਕੁੜੀ ਦੇਖ ਕੇ ਮਿੰਟ ਮੇ ਉਹਨੂੰ ਦੇਖਣਾ ਸ਼ੁਰੂ ਕਰ ਦਿੰਦੇ ਨੇ, ਪਰ ਮੈਂ ਚਾਹੁੰਦਾ ਜਿਹੜਾ ਅੱਜ ਦਾ ਜਿਹੜਾ ਮੁੱਦਾ ਹੈ, ਉਹ ਹੜ੍ਹਾਂ ਦੀ ਮਾਰ ਤੋਂ ਬਚਣ ਦਾ ਮੁੱਦਾ ਹੈ। ਇੱਕ ਅਰਦਾਸ ਵਾਸਤੇ, ਥੋੜ੍ਹੀ ਅਰਦਾਸ ਵਾਸਤੇ ਉਰੇ ਮੈਂ ਲਾਈਵ ਹੋਇਆ ਕਿ ਮੇਰੇ ਦੋਸਤੋ, ਤੁਸੀਂ ਜੋ ਵੀ ਹੋ, ਚਾਹੇ ਬਾਹਰਲੀ ਸਟੇਟ ਦੇ ਹੋ, ਪੰਜਾਬ ਦੀ ਸਟੇਟ ਦੇ ਹੋ, ਘਰ ਬੈਠੇ ਅਰਦਾਸ ਕਰੋ। ਜਿਹਨੂੰ ਵੀ ਤੁਸੀਂ ਮੰਨਦੇ ਹੋ, ਅੱਲਾ, ਵਾਹਿਗੁਰੂ, ਰਾਮ, ਯਿਸੂ ਮਸੀਹ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਸੱਚੇ ਮਨ ਨਾਲ ਹੱਥ ਜੋੜ ਕੇ ਅਰਦਾਸ ਕਰੋ ਕਿ ਹੇ ਪਰਮਾਤਮਾ, ਹੇ ਰੱਬਾ, ਹੇ ਵਾਹਿਗੁਰੂ, ਹੇ ਅੱਲਾ, ਐਸਾ ਕਹਿਰ ਨਾ ਬਰਸਾ। ਤੇਰੇ ਬਣਾਏ ਹੋਏ ਅਸੀਂ ਇਨਸਾਨ ਹਾਂ, ਤੇਰੇ ਬਣਾਏ ਹੋਏ ਪੁਤਲੇ ਹਾਂ, ਤੇ ਪੁਤਲਿਆਂ ਤੋਂ ਗਲਤੀ ਹੋ ਹੀ ਜਾਂਦੀ ਹੈ। ਅਸੀਂ ਉਹ ਗਲਤੀ ਜੇ ਹੋਈ, ਅਸੀਂ ਗਲਤੀ ਮੰਨਦੇ ਹਾਂ, ਕੋਈ ਗਲਤੀ ਹੋਈ ਸਾਡੇ ਤੋਂ ਹੋਈ ਹੋਣੀ, ਪਰ ਐਡੀ ਬੜੀ ਸਜ਼ਾ ਨਾ ਦੇ, ਐਡਾ ਵੱਡਾ ਜ਼ੁਲਮ ਨਾ ਕਰ। ਪਿੰਡਾਂ ਦੇ ਪਿੰਡ ਤਬਾਹ ਹੋ ਰਹੇ ਨੇ, ਘਰ ਦੇ ਘਰ ਉਜੜ ਗਏ ਨੇ, ਪਰ ਪਰਮਾਤਮਾ ਤੇਰਾ ਕਹਿਰ ਜਾਰੀ ਹੈ। ਗਲਤੀਆਂ ਹੋਈਆਂ ਨੇ, ਅਸੀਂ ਮਾਫੀ ਮੰਗਦੇ ਹਾਂ। ਬਸ ਅਰਦਾਸ ਕਰੋ ਸਾਰੇ ਕਿ ਪੰਜਾਬ ਪਾਣੀ ਤੋਂ ਡੁੱਬਣ ਤੋਂ ਬਚੇ। ਕੋਈ ਹੋਰ ਥਾਵਾਂ, ਹੋਰ ਸਟੇਟਾਂ 'ਤੇ ਪਾਣੀ ਆਇਆ ਹੋਵੇ, ਕਿਤੇ ਵੀ ਆਇਆ ਹੋਵੇ, ਉਹ ਵੀ ਬਚਣ, ਕਿਉਂਕਿ ਉਹ ਜਿਹੜਾ ਭਾਰਤ ਦੇਸ਼ ਹੈ ਸਭ ਦਾ, ਜਿੰਨੇ ਵੀ ਲੋਕ ਰਹਿੰਦੇ ਨੇ, ਸਾਰੇ ਭਾਈ ਭਾਈ ਨੇ। ਹਿੰਦੂ, ਮੁਸਲਿਮ, ਸਿੱਖ, ਈਸਾਈ, ਕਹਿੰਦੇ ਸਭ ਭਾਈ ਭਾਈ। ਆ ਤੁਹਾਡੇ ਭਾਈਆਂ ਦੀ ਲੋੜ ਹੈ, ਤੁਹਾਡੇ ਸਭ ਭਾਈਆਂ ਦੀ ਅਰਦਾਸ ਦੀ ਲੋੜ ਹੈ ਕਿ ਜਿੱਥੇ ਜਿੱਥੇ ਫਲੱਡ ਆਏ ਨੇ, ਜਿਨ੍ਹਾਂ ਨੂੰ ਨੁਕਸਾਨ ਹੋਇਆ, ਅਰਦਾਸ ਕਰੋ ਕਿ ਹੋਰ ਨੁਕਸਾਨ ਨਾ ਹੋਵੇ, ਕਿਉਂਕਿ ਜਿਸ ਨਾਲ ਬੀਤੇ ਸੋਹੀ ਜਾਣੈ, ਜਿਸ ਨਾਲ ਬੀਤੇ ਸੋਹੀ ਜਾਣੈ। ਬਹੁਤ ਵੀਡੀਓ ਦੇਖ ਰਹੇ ਹਾਂ, ਬੜਾ ਦੁੱਖ ਹੈ ਯਾਰ, ਬਹੁਤ ਦੁੱਖ ਹੈ। ਮੱਝਾਂ ਤੈਰ ਰਹੀਆਂ ਨੇ, ਘਰ ਦਾ ਸਾਰਾ ਸਮਾਨ ਰੁੜ੍ਹ ਗਿਆ, ਕਿਸੇ ਦੇ ਘਰ ਢਹਿ ਗਏ, ਜਮ੍ਹਾਂ ਪੂੰਜੀ ਕੀਤੀ, ਕਿਤੇ ਕਿੰਨੇ ਕਰੋੜਾਂ ਲੱਖਾਂ ਰੁਪਏ ਲਾ ਕੇ ਕਦੇ ਘਰ ਬਣਾਇਆ, ਪਰ ਮਾਲਕ ਸੁੱਖ ਰੱਖੇ, ਅਗਲੇ ਦੀ ਜਾਨ ਬਚ ਗਈ। ਘਰ ਤਾਂ ਫਿਰ ਵੀ ਬਣ ਜਾਣਗੇ, ਪਰ ਆਪਣਾ ਪਰਿਵਾਰ ਨਹੀਂ ਬਣਦਾ ਹੈਗਾ, ਪਰਿਵਾਰ ਨਹੀਂ ਬਣਦਾ। ਇੱਕ ਟੱਬਰ ਦੇ ਮੁੜ ਕੇ ਜੀਅ ਨਹੀਂ ਬਣਦੇ ਹੈਗੇ। ਸਾਰੇ ਅਰਦਾਸ ਕਰੋ ਯਾਰ, ਜੇ ਸਾਡੇ ਨਾਲ ਬੀਤੇ ਯਾਰ। ਇਹ ਨਾ ਸੋਚੋ, ਮੈਂ ਤੁਹਾਨੂੰ ਗੱਲ ਕਹਿ ਰਿਹਾ ਕਿ ਮੈਂ ਕੋਈ ਲਾਈਕ ਲੂਈਕ ਵਾਸਤੇ ਨਹੀਂ ਆਇਆ ਉਰੇ ਕਿ ਮੇਰੇ ਵਿਊਜ਼ ਵਧਣ। ਮੈਂ ਤੁਹਾਨੂੰ ਇੱਕ ਬਸ ਥੋੜ੍ਹੀ ਅਰਦਾਸ ਵਾਸਤੇ ਆਇਆ ਕਿ ਅਰਦਾਸ ਕਰੋ ਪਰਮਾਤਮਾ ਨੂੰ ਯਾਰ।
ਅਰਦਾਸ ਕਰੋ, ਦੁਆ ਕਰੋ, ਅਰਜ਼ ਕਰੋ, ਹੇ ਪਰਮੇਸ਼ਵਰ, ਹੇ ਪਰਮਾਤਮਾ, ਹੇ ਵਾਹਿਗੁਰੂ, ਤੇਰੇ ਚਰਨਾਂ ਦੇ ਅੱਗੇ ਸਾਡੀ ਅਰਜ਼ ਆ, ਹੱਥ ਜੋੜ ਕੇ ਅਰਜ਼ ਆ ਕਿ ਐਡਾ ਕਹਿਰ ਨਾ ਕਰ ਯਾਰ, ਐਡਾ ਕਹਿਰ ਨਾ ਕਰ। ਅਸੀਂ ਤੇਰੇ ਬੱਚੇ ਹਾਂ ਤੇ ਬੱਚਿਆਂ ਤੋਂ ਗਲਤੀ ਹੋ ਹੀ ਜਾਂਦੀ ਹੈ। ਖਿਮਾ ਕਰ, ਮਾਫ ਕਰ, ਸਾਡੀ ਭੁੱਲਾਂ ਬਖਸ਼ਾ। ਹੇ ਪਰਮੇਸ਼ਵਰ, ਹੇ ਪਰਮਾਤਮਾ, ਤੇਰੇ ਬੱਚੇ ਹਾਂ, ਪਰ ਐਡਾ ਕਹਿਰ ਨਾ ਕਰ। ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਦੇਖਿਆ ਨਹੀਂ ਜਾਂਦਾ ਹੈਗਾ ਬਾਈ, ਜਿਸ ਨਾਲ ਬੀਤੈ ਉਹੀ ਜਾਣੈ। ਡੰਗਰ ਰੁੜ ਰਹੇ ਨੇ, ਘਰ ਦਾ ਸਮਾਨ ਪਾਣੀ ਵਿੱਚ ਰੁੜਦਾ ਜਾ ਰਿਹਾ ਹੈ। ਬਸ ਕਈਆਂ ਦੇ ਖਤਮ ਹੀ ਹੋ ਗਿਆ। ਜਿਹੜਾ ਮੁੜ ਸਿਰਜਣਗੇ ਵਿਚਾਰੇ ਉਹਨਾਂ ਦਾ ਬਸ। ਮੇਰੇ ਦੋਸਤੋ, ਬਸ ਬੇਨਤੀ ਹੈ, ਜਿੱਥੇ ਬੈਠੇ ਹੋ, ਬਾਹਰ ਬੈਠੇ ਹੋ, ਘਰ ਬੈਠੇ ਹੋ, ਕਿਸੇ ਸਟੇਟ ਦੇ ਹੋ ਤੁਸੀਂ, ਵੱਖਰੀ ਪੰਜਾਬ ਤੋਂ ਵੱਖਰੀ ਸਟੇਟ ਦੇ ਹੋ, ਪਰ ਭਾਰਤ ਹੈ ਉਹ ਤਾਂ ਭਾਰਤ ਦੇ, ਅਸੀਂ ਭਾਰਤ ਦੇ ਹਾਂ। ਆਪਣੇ ਭਾਰਤ ਦੇ ਇੱਕ ਸਟੇਟ ਦੇ ਲਈ ਤੁਸੀਂ ਅਰਦਾਸ ਕਰ ਸਕਦੇ ਹੋ, ਅਰਦਾਸ ਕਰੋ। ਪੰਜਾਬ ਉਹ ਸੂਬਾ ਹੈ ਜੋ ਹਰ ਸੂਬੇ ਨਾਲ ਖੜ੍ਹਦਾ ਹੈ ਤੇ ਔਖੀ ਘੜੀ ਕਦੇ ਪਿੱਛੇ ਨਹੀਂ ਹਟਦਾ। ਅੱਜ ਉਸ ਸੂਬੇ ਨੂੰ ਤੁਹਾਡੀ ਅਰਦਾਸ ਦੀ ਲੋੜ ਹੈ, ਤੁਹਾਡੀ ਅਰਦਾਸ ਦੀ, ਤੁਹਾਡੀ ਅਰਜ਼ ਦੀ, ਤੁਹਾਡੀ ਅਰਦਾਸ ਦੀ ਲੋੜ ਹੈ। ਮੇਰੇ ਦੋਸਤੋ, ਘਰ ਬੈਠੇ ਹੋ, ਅਰਦਾਸ ਕਰੋ ਕਿ ਸਾਡਾ ਪੰਜਾਬ, ਜੋ ਪੰਜਾਬ ਹੈ, ਸਾਡਾ ਸੂਬਾ ਹੈ, ਸਟੇਟ ਹੈ ਭਾਰਤ ਦੀ ਜੋ, ਉਹ ਬਚ ਜਾਏ, ਪਾਣੀ ਦੀ ਕਹਿਰ ਤੋਂ ਬਚ ਜਾਏ, ਹੜ੍ਹਾਂ ਦੀ ਮਾਰ ਤੋਂ ਬਚ ਜਾਏ, ਕਿ ਹੋਰ ਨੁਕਸਾਨ ਨਾ ਹੋਵੇ, ਹੋਰ ਨੁਕਸਾਨ ਨਾ ਹੋਵੇ।